simranjeetsinghmaan, Shiromani Akali Dal Amritsar ਦੇ ਮੁਖੀ, ਭਾਰਤ ਦੇ ਸਾਬਕਾ ਸੰਸਦ ਮੈਂਬਰ, ਜਿਮਨੀ ਚੋਣ 'ਚ ਵੀ ਜਿੱਤੇ, ਉਹ ਤੋਂ ਪਹਿਲਾਂ ਵੀ ਜਿੱਤਦੇ ਗਏ। ਇਸ ਮੌਕੇ ਸਿਮਰਨਜੀਤ ਮਾਨ ਹੋਰਾਂ ਦਾ ਦਲ ਬੇਸ਼ੱਕ ਇੱਕ ਦਾਇਰੇ 'ਚ ਵਿਚਰਦਾ, ਇੱਕ ਸੀਮਤ ਫਿਜ਼ਾ 'ਚ ਵਿਚਰਦਾ, ਪਰ ਚਰਚਾ 'ਚ ਰਹਿਣ ਦੀ ਆਦਤ ਵੀ ਹੈ ਤੇ ਮੁੱਦਿਆਂ ਨੂੰ ਆਪਣੇ ਹੀ ਢੰਗ ਨਾਲ ਕਹਿਣ ਦਾ ਉਹਨਾਂ ਦਾ ਸਲੀਕਾ ਕਈ ਵਾਰ ਗੱਲ ਹਾਸੇ 'ਚ ਲੈ ਜਾਂਦਾ, ਕਈ ਵਾਰ ਗੱਲ ਬਹੁਤ ਗੰਭੀਰਤਾ ਤੱਕ ਜਾਂਦੀ ਹੈ। ਉਹ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਹੁਣ ਅਟਾਰੀ ਵਾਹਗਾ ਬਾਰਡਰ ਦਾ ਰੁਖ ਕੀਤਾ। ਲੰਘੇ ਕੱਲ੍ਹ ਸ਼ਾਮ ਸਿਮਰਨਜੀਤ ਮਾਨ ਤੇ ਉਹਨਾਂ ਦੇ ਪਾਰਟੀ ਦੇ ਕੁਝ ਵਰਕਰ, ਕੁਝ ਸਾਥੀ, ਕੁਝ ਸਮਰਥਕ ਅਟਾਰੀ ਵਾਹਗਾ ਬਾਰਡਰ ਤੇ ਪਹੁੰਚੇ ਕਿ ਅਸੀਂ ਵਾਹਗਾ ਬਾਰਡਰ ਖੋਲ੍ਹਣਾ ਜੀ, ਇਸ ਦਾ ਲਾਂਘਾ ਖੋਲ੍ਹਣਾ, ਪੰਜਾਬ ਨੂੰ ਬਹੁਤ ਨੁਕਸਾਨ ਹੋ ਰਿਹਾ, ਇਹ ਲਾਂਘਾ ਖੁੱਲ੍ਹਣਾ ਚਾਹੀਦਾ। ਇਹ ਸਰਕਾਰ ਨੂੰ ਵੀ ਪਤਾ ਹੈ, ਇਹ ਪੁਲਿਸ ਤੰਤਰ ਨੂੰ ਵੀ ਪਤਾ ਹੈ, ਉੱਥੇ ਤਾਇਨਾਤ BSF ਨੂੰ ਵੀ ਪਤਾ ਹੈ ਤੇ ਖੁਦ ਸਿਮਰਨਜੀਤ ਸਿੰਘ ਮਾਨ ਨੂੰ ਵੀ ਪਤਾ ਹੈ ਕਿ ਮੇਰੇ ਜਾਂਦੇ ਹੀ ਗੇਟ ਨੂੰ ਹੱਥ ਪਾਉਣ ਨਾਲ ਤਾਂ ਗੇਟ ਖੁੱਲ੍ਹਣ ਨਹੀਂ ਲੱਗਿਆ, ਵਪਾਰ ਸ਼ੁਰੂ ਨਹੀਂ ਹੋਣ ਲੱਗਿਆ। ਪਰ ਅੰਮ੍ਰਿਤਪਾਲ ਸਿੰਘ, ਜਿਸ ਤਰ੍ਹਾਂ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਆ ਕੇ ਉਹਨਾਂ ਦੀਆਂ ਸਰਗਰਮੀਆਂ ਵਧਣੀਆਂ, ਉਹ ਤੋਂ ਪਹਿਲਾਂ ਕੀ ਸਿਮਰਨਜੀਤ ਮਾਨ ਸਿਆਸਤ 'ਚ ਸਰਗਰਮ ਹੋਣਾ ਚਾਹੁੰਦੇ ਨੇ ਜਾਂ ਸਿਮਰਨਜੀਤ ਸਿੰਘ ਮਾਨ ਨੇ ਇਸ ਮੁੱਦੇ ਨੂੰ ਸਹੀ ਸਮੇਂ ਚੁੱਕਿਆ? ਇਹ ਪੰਜਾਬ ਦੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦੀ, ਬਲਕਿ ਭਾਰਤ ਤੇ ਪਾਕਿਸਤਾਨ ਦੀ ਲਾਈਫ ਲਾਈਨ ਹੈ ਗੇਟ, ਜਿਨ੍ਹਾਂ ਨੂੰ ਤਾਲੇ ਲਾਏ ਹੋਏ ਨੇ। ਜੇ ਗੇਟ ਖੁੱਲ੍ਹਦੇ ਨੇ ਤਾਂ ਪੰਜਾਬ ਦੀਆਂ ਫਸਲਾਂ, ਪੰਜਾਬ ਦਾ ਵਪਾਰੀ ਵੀ, ਪੰਜਾਬ ਦਾ ਕਿਸਾਨ ਵੀ, ਪੰਜਾਬ ਦਾ ਅਨਾਜ ਵੀ, ਪੰਜਾਬ ਦੀਆਂ ਤਿਆਰ ਹੋਈਆਂ ਵਸਤਾਂ ਵੀ, ਉਹਨਾਂ ਲਈ ਇੱਕ ਬਾਜ਼ਾਰ ਦਾ ਰਾਹ ਖੁੱਲ੍ਹਦਾ ਹੈ, ਇੱਕ ਮਾਰਕੀਟ ਦਾ ਰਾਹ ਖੁੱਲ੍ਹਦਾ ਹੈ। ਤੇ ਉਧਰ ਜਿਨ੍ਹਾਂ ਨੂੰ ਚੀਜ਼ਾਂ ਦੁੱਗਣੇ ਚੌਗਣੇ ਭਾਅ 'ਚ ਪੈਂਦੀਆਂ ਨੇ, ਕਿਉਂਕਿ ਮਤਲਬ ਕਿ ਬੰਬਈ ਬੰਦਰਗਾਹ ਰਾਹੀਂ ਜਾਂ ਗੁਜਰਾਤ ਵਾਲੀ ਬੰਦਰਗਾਹ ਰਾਹੀਂ ਜਿਹੜਾ ਮਾਲ ਆਉਂਦਾ ਜਾਂਦਾ, ਉਹਦੇ ਨਾਲ ਬਹੁਤ ਮਹਿੰਗਾ ਪੈਂਦਾ, ਭਾੜਾ ਬਹੁਤ ਪੈਂਦਾ, ਸਮਾਂ ਜਿੰਨਾ ਲੱਗਦਾ ਓਨੇ ਦਾ ਕਿਰਾਇਆ, ਚੀਜ਼ ਪਹੁੰਚਣ ਦਾ ਕਿਰਾਇਆ ਤੇ ਉਹ ਚੀਜ਼ ਦੇ ਮੁੱਲ ਨਾਲੋਂ 4 ਗੁਣਾ ਵੱਧ ਭਾਅ ਭਾੜੇ ਦਾ ਪੈ ਜਾਂਦਾ। ਤੇ ਇਸ ਲਈ ਦੋਵਾਂ ਮੁਲਕਾਂ ਲਈ ਕੀ ਅਟਾਰੀ ਵਾਹਗਾ ਬਾਰਡਰ ਖੁੱਲ੍ਹਣਾ ਸਹਾਈ ਹੈ? ਹੁਣ ਇੱਥੇ ਹੀ ਸਵਾਲ ਪੈਦਾ ਹੁੰਦਾ ਕਿ ਜੀ ਜਦੇ ਇਹ ਬਿਆਨੀ ਆ ਜਾਣੀ ਸ਼ੁਰੂ ਹੋ ਜਾਣੀ ਹੈ ਕਿ ਜੇ ਇਹ ਬਾਰਡਰ ਖੁੱਲ੍ਹਦਾ ਜੀ, ਇਹ ਤਾਂ ਜੀ ਖਤਰੇ ਦਾ ਰਾਹ ਖੋਲ੍ਹਦੇ ਹਾਂ ਅਸੀਂ, ਫਿਰ ਤਾਂ ਚਿੱਟਾ ਆਊਗਾ ਜੀ ਇਹਦੇ ਰਾਹੀਂ, ਨਸ਼ਾ ਆਊਗਾ ਜੀ, ਹਥਿਆਰ ਆਇਆ ਕਰਨਗੇ ਜੀ, ਹੈਂ ਗੱਡੀਆਂ ਚੈੱਕ ਕਰਨ ਵਾਲੇ ਜੇ ਸਕੈਨਰ ਨਹੀਂ ਉਵੇਂ ਲੱਗੇ ਜੀ, ਜੇ ਪ੍ਰਬੰਧ ਨਹੀਂ ਜੀ। ਇਹ ਸਵਾਲ ਵਾਜਬ ਹੋ ਸਕਦਾ ਤੁਹਾਡਾ, ਪਰ ਸਵਾਲ ਮੇਰਾ ਵੀ ਹੈ ਇੱਕ ਕਿ ਜੇਕਰ ਪਾਕਿਸਤਾਨ ਨਾਲ ਵਪਾਰ ਖੁੱਲ੍ਹਣ ਨਾਲ, ਕਾਰੋਬਾਰ ਖੁੱਲ੍ਹਣ ਨਾਲ, ਇਹ ਅਟਾਰੀ ਵਾਹਗਾ ਬਾਰਡਰ ਖੁੱਲ੍ਹਣ ਨਾਲ ਖਤਰਾ ਵੱਧਦਾ ਹੈ, ਦਹਿਸ਼ਤ ਵੱਧਦੀ ਹੈ, ਤਾਂ ਫਿਰ ਪੂਰੀ ਤਰ੍ਹਾਂ ਤੇ ਇਸ ਵਪਾਰ ਨੂੰ ਬੰਦ ਕਿਉਂ ਨਹੀਂ ਕਰਦੇ?
ਫਿਰ ਮੁੰਬਈ ਬੰਦਰਗਾਹ ਰਾਹੀਂ ਕਿਉਂ ਚੱਲਦਾ? ਫਿਰ ਗੁਜਰਾਤ ਦੀ ਮੁੰਦਰਾ ਪੋਰਟ ਰਾਹੀਂ ਕਿਉਂ ਦੁਨੀਆ ਦੀ ਸਭ ਤੋਂ ਵੱਡੀ ਖੇਪ ਫੜੀ ਜਾਂਦੀ ਹੈ? ਉੱਥੋਂ ਕਿਉਂ ਕਾਰੋਬਾਰ ਚੱਲਦਾ? ਜੇ ਤੁਸੀਂ ਕਹਿੰਦੇ ਹੋ ਕਿ ਗਵਾਂਢੀ ਨਾਲ ਵਰਤਣਾ ਨਹੀਂ ਅਸੀਂ, ਜੇ ਖੇਡਣ ਆਉਂਗੇ ਪਿੱਚ ਪੱਟ ਦਿਆਂਗੇ, ਪ੍ਰਧਾਨ ਮੰਤਰੀ ਦਾ ਜੀ ਕਰੇ ਉਹ ਕੇਕ ਕੱਟਣ ਚਲਾ ਜਾਵੇ ਨਵਾਜ਼ ਸ਼ਰੀਫ ਦਾ, ਪਰ ਜੇ ਖਿਡਾਰੀ ਮਿਲ ਕੇ ਖੇਡਣਾ ਚਾਹਣ ਤਾਂ ਉਹਦੇ ਲਈ ਅਸੀਂ ਪਿੱਚ ਪੱਟ ਦਿੰਨੇ ਆ। ਤੇ ਜੇ ਰਿਸ਼ਤਾ ਨਹੀਂ ਰੱਖਣਾ, ਫਿਰ ਉਹ ਰਿਸ਼ਤੇ ਲਈ ਇਕੱਲਾ ਵਾਹਗਾ ਬਾਰਡਰ ਹੀ ਕਿਉਂ ਬੰਦ ਹੈ? ਫਿਰ ਸਾਰੇ ਬਾਰਡਰ ਬੰਦ ਕਰੋ ਨਾ। ਬਾਕੀ ਬਾਰਡਰਾਂ ਤੋਂ ਵਪਾਰ ਕਿਉਂ ਚੱਲਦਾ? ਬਾਕੀ ਥਾਵਾਂ ਤੋਂ ਕਾਰੋਬਾਰ ਕਿਉਂ ਚੱਲਦਾ? ਇਹ ਸਵਾਲ ਵੱਡਾ ਹੈ। ਹੁਣ ਇਹ ਸਭ ਦੇ ਸਵਾਲ ਦੇ ਵਿੱਚ ਸਿਮਰਨਜੀਤ ਮਾਨ ਹੋਰਾਂ ਨੇ ਇਸ ਤਰ੍ਹਾਂ ਦੀ ਗਤੀਵਿਧੀ ਕਰਕੇ ਇਸ ਮੁੱਦੇ ਨੂੰ ਇੱਕ ਵਾਰ ਚਰਚਾ 'ਚ ਲਿਆਂਦਾ। ਹੋ ਸਕਦਾ ਇਹਦੇ ਤੇ ਹੁਣ ਸੈਮੀਨਾਰ ਸ਼ੁਰੂ ਹੋ ਜਾਣ, ਹੋ ਸਕਦਾ ਇਹਦੇ ਤੇ ਬਹਿਸ ਸ਼ੁਰੂ ਹੋ ਜਾਵੇ, ਹੋ ਸਕਦਾ ਸਾਡੇ ਮੈਂਬਰ ਪਾਰਲੀਮੈਂਟ ਬੋਲਣ। ਸਮੇਂ-ਸਮੇਂ ਲੀਡਰਾਂ ਦੀ ਬਿਆਨੀ 'ਚ ਤਾਂ ਆਉਂਦਾ ਰਹਿੰਦਾ, ਪਰ ਇੱਕ ਮਾਹੌਲ ਤੇ ਕੀ ਇਸ ਮਾਹੌਲ ਦਾ ਫਾਇਦਾ ਹੀ ਆਉਣ ਵਾਲੇ 5-4 ਸਾਲਾਂ 'ਚ ਫਿਰ ਕਾਰਪੋਰੇਟ ਘਰਾਣਿਆਂ ਨੇ ਚੁੱਕਣਾ? ਕਿਉਂਕਿ ਇਹ ਚਿਰਾਂ ਤੋਂ ਤੁਰੀ ਆਉਂਦੀ ਮੰਗ ਅੱਜ ਉਸ ਸਥਿਤੀ 'ਚ ਪਹੁੰਚ ਗਈ ਹੈ ਕਿ ਜਦੋਂ ਪੰਜਾਬ ਦੀਆਂ ਜ਼ਮੀਨਾਂ, ਲੱਖਾਂ ਵਾਲੀਆਂ ਜ਼ਮੀਨਾਂ ਵੀ ਕਰੋੜਾਂ ਦੇ ਭਾਅ ਦਿਖਾ ਕੇ ਇੱਕ ਮਾਫੀਆ ਰਾਜ ਦੇ ਵਿੱਚੋਂ ਬੰਦਿਆਂ ਨੂੰ ਲਾਲਚ ਕੇ ਚੱਕ ਵੀ ਤੇਰਾ ਤਾਂ ਇੱਕ ਕਿੱਲਾ ਹੀ 2 ਕਰੋੜ ਦਾ, 3 ਕਰੋੜ ਦਾ, 5 ਕਰੋੜ ਦਾ, ਤੇ ਉਹ ਤੋਂ ਬਾਅਦ ਤੁਸੀਂ ਤਾਂ ਹੋਰ ਕਿਤੇ ਜ਼ਮੀਨ ਲੈ ਲਿਓ। ਜਿੰਨੇ ਨੈਸ਼ਨਲ ਹਾਈਵੇ ਬਣ ਰਹੇ ਨੇ ਹੁਣ ਆ ਭਾਰਤਮਾਲਾ ਪ੍ਰੋਜੈਕਟ, ਉਸ ਪ੍ਰੋਜੈਕਟ ਦੇ ਰੋਡ ਦੇ ਉੱਤੇ ਜਿੱਥੋਂ ਐਗਜ਼ਿਟ ਜਾਂ ਐਂਟਰੀ ਹੋਣੀ ਹੈ ਜਾਂ ਉਹਦੇ ਨਾਲ ਨਾਲ ਜਿੰਨੇ ਖੇਤ ਜ਼ਮੀਨ ਨੇ, ਕਹਿੰਦੇ ਜੀ ਬਾਹਰਲੇ ਖੇਤ ਖਰੀਦ ਰਹੇ ਨੇ ਔਰ ਵੱਡੀ ਤਾਦਾਦ 'ਚ ਖਰੀਦ ਰਹੇ ਨੇ, ਖਰੀਦੋ ਫਰੋਖਤ ਹੋ ਰਹੀ ਹੈ। ਮੈਂ ਨਹੀਂ ਕਹਿੰਦਾ ਕਿ ਸਾਰਾ ਪੰਜਾਬ ਦੀ ਜ਼ਮੀਨ ਵਿਕ ਚੱਲੀ, ਪਰ ਹੌਲੀ ਹੌਲੀ ਇਹ ਹੁੰਦਾ ਜਾ ਰਿਹਾ। ਤੇ ਭਾਰਤਮਾਲਾ ਪ੍ਰੋਜੈਕਟ ਕੰਪਲੀਟ ਹੋ ਗਿਆ, ਜਿੱਥੋਂ ਮਰਜ਼ੀ ਮਾਲ ਚੱਲੇ, ਘੰਟਿਆਂ ਬੱਧੀ ਅਟਾਰੀ ਵਾਹਗਾ ਬਾਰਡਰ ਰਾਹੀਂ ਵੀ ਪਹੁੰਚੂਗਾ ਤੇ ਅਟਾਰੀ ਵਾਹਗਾ ਬਾਰਡਰ ਤੋਂ ਉਹਨਾਂ ਟਿਕਾਣਿਆਂ ਤੱਕ ਵੀ ਪਹੁੰਚੂਗਾ ਤੇ ਪੰਜਾਬ ਚੋਂ ਅਨਾਜ ਲਿਜਾਣ ਲਈ, ਪੰਜਾਬ ਚੋਂ ਖੇਡਾਂ ਦਾ ਸਮਾਨ, ਹੋਜਰੀ ਦਾ ਸਮਾਨ ਲਿਜਾਣ ਲਈ, ਕਿਤੋਂ ਵੀ ਜਿੱਥੋਂ ਵੀ ਜਿਹੋ ਜਿਹਾ ਵੀ ਕੁਛ ਸਾਡੇ ਚੱਲਦਾ, ਚਾਹੇ ਅੰਮ੍ਰਿਤਸਰ ਦੀ ਇੰਡਸਟਰੀ ਹੈ, ਚਾਹੇ ਲੁਧਿਆਣੇ ਦੀ ਹੈ, ਚਾਹੇ ਜਲੰਧਰ ਦੀ ਹੈ, ਉੱਥੋਂ ਫਿਰ ਸਮਾਨ ਵੀ ਜਾਊਗਾ। ਪਰ ਉਸ ਸਮੇਂ ਤੱਕ ਕੰਟਰੋਲ ਕਿਹਦਾ ਹੋਏਗਾ ਇਸ ਸਾਰੇ ਕਾਰੋਬਾਰੀਆਂ ਦੇ ਉੱਤੇ? ਠੀਕ ਹੈ, ਇੱਕਾ ਦੁੱਕਾ ਪ੍ਰੋਜੈਕਟ ਸਾਡੇ ਛੋਟਿਆਂ ਨੂੰ ਵੀ ਮਿਲਣਗੇ, ਹੋ ਸਕਦਾ ਕਿਸਾਨਾਂ ਨੂੰ ਮਿਲਣਗੇ, ਪਰ ਜੇਕਰ ਸਾਡੇ ਖੇਤਾਂ ਤੇ ਕਬਜ਼ਾ ਹੀ ਕਾਰਪੋਰੇਟ ਘਰਾਣਿਆਂ ਦਾ ਹੋਇਆ, ਤਿੰਨ ਖੇਤੀ ਕਾਨੂੰਨ ਦੇ ਵਿੱਚੋਂ ਵੀ ਜਿਹੜੀ ਮੁਸਕ ਮਾਰਦੀ ਸੀ, ਹੁਣ ਭਾਰਤਮਾਲਾ ਵਾਲੇ ਪ੍ਰੋਜੈਕਟ ਚੋਂ ਵੀ ਕੀ ਮੁਸਕ ਮਾਰਦੀ ਹੈ? ਕਿ ਇਸ ਤਰ੍ਹਾਂ ਦੀ ਬੁਣਤ ਬੁਣੀ ਜਾ ਰਹੀ ਹੈ ਕਿ ਉਸ ਸਮੇਂ ਤੱਕ ਇਹ ਖੇਤ ਉਹਨਾਂ ਦੇ ਕੰਟਰੋਲ 'ਚ ਹੋਣਗੇ ਤੇ ਫਿਰ ਮਾਲ ਕਿਹਦਾ ਜਾਊਗਾ? ਫਿਰ ਫਾਇਦਾ ਪੰਜਾਬ ਦੇ ਕਿਸਾਨ ਨੂੰ ਹੋਊਗਾ ਜਾਂ ਪੰਜਾਬ ਦੀ ਸਰਕਾਰ ਨੂੰ ਹੋਊਗਾ ਜਾਂ ਫਿਰ ਕਾਰਪੋਰੇਟ ਘਰਾਣਿਆਂ ਦੀ ਜੇਬਾਂ 'ਚ ਜਾਊਗਾ? ਇਹ ਸਵਾਲ ਵੀ ਹੈਗਾ। ਸੋ ਇਹ ਰਾਹ ਖੁੱਲ੍ਹਣਾ ਹੈ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰ ਜਿਸ ਦਿਨ ਤੱਕ ਖੁੱਲ੍ਹੇਗਾ ਉਸ ਦਿਨ ਤੱਕ ਸਾਡੇ ਹੱਥ ਕੀ ਹੋਏਗਾ, ਇਹ ਵੀ ਸੋਚਣ ਦੇ ਵਿਸ਼ਾ ਹੈ।